ਅਲਬਰਟਾ ਤੇ ਸਾਡੀ ਫੈਡਰਲ ਸਰਕਾਰ ਦੇ ਦਰਮਿਆਨ ਹੈਲਥ ਡੀਲ ਇੱਕ ਸਾਈਨ ਕੀਤੀ ਗਈ ਹੈ ਕੱਲ੍ਹ। ਤੁਸੀਂ ਖਬਰਾਂ 'ਚ ਵੀ ਸੁਣਿਆ ਹੋਵੇਗਾ, ਸ਼ੁਭਕਰਮਨ ਹੁਣਾਂ ਦੀ ਰਿਪੋਰਟ ਸੀ ਕੱਲ੍ਹ। ਅਲਬਰਟਾ ਤੇ ਫੈਡਰਲ ਸਰਕਾਰ ਨੇ 162 ਮਿਲੀਅਨ ਦਾ ਐਗਰੀਮੈਂਟ ਸਾਈਨ ਕੀਤਾ ਹੈ। ਇਹ ਬਹੁਤ ਮਹੱਤਵਪੂਰਨ ਸਟੈਪ ਚੁੱਕਿਆ ਗਿਆ ਹੈ ਦੋਹਾਂ ਸਰਕਾਰਾਂ ਵੱਲੋਂ ਹੈਲਥ ਕੇਅਰ ਜ਼ਰੂਰਤਾਂ ਨੂੰ ਲੈ ਕੇ ਸੂਬੇ ਦੇ ਵਿੱਚ। ਇਹ ਜਿਹੜੀ ਫੰਡਿੰਗ ਹੈ 162 ਮਿਲੀਅਨ ਡਾਲਰ ਦੀ ਫੈਡਰਲ ਸਰਕਾਰ ਦੇਵੇਗੀ ਅਗਲੇ 3 ਸਾਲਾਂ ਦੇ ਵਿੱਚ। ਫੈਡਰਲ ਸਰਕਾਰ ਨੇ ਪੈਸੇ ਦੇਣੇ ਆ। National Strategy for Drugs for Rare Diseases, ਜਿਹੜੀਆਂ ਬਹੁਤ ਰੇਅਰ ਕਿਸਮ ਦੀਆਂ ਬਿਮਾਰੀਆਂ ਕਿਸੇ ਵੀ ਵਿਅਕਤੀ ਨੂੰ ਹੋ ਸਕਦੀਆਂ ਨੇ, ਹੋ ਜਾਂਦੀਆਂ ਨੇ, ਉਹਦੇ ਵਿੱਚ ਜਿਹੜੀ ਡਰੱਗ ਦੀ ਕਵਰੇਜ ਹੈ ਉਹ ਤੁਹਾਨੂੰ ਦਿੱਤੀ ਜਾਵੇਗੀ। ਕਿਉਂਕਿ ਰੇਅਰ ਡਿਜ਼ੀਜ਼ ਹੈ, ਉਹਦਾ ਇਲਾਜ ਕਈ ਵਾਰੀ ਬੜਾ ਮਹਿੰਗਾ ਪੈਂਦਾ, ਦਵਾਈਆਂ ਬੜੀਆਂ ਮਹਿੰਗੀਆਂ ਪੈਂਦੀਆਂ ਤੇ ਸਰਕਾਰ ਉਸ ਨੂੰ ਕਵਰ ਕਰੇਗੀ। ਇਹ ਨਵਾਂ ਮੈਡੀਕੇਸ਼ਨ, ਇਹ ਜਿੱਦਾਂ ਯੂਨੀਵਰਸਲ ਫਾਰਮਾ ਕੇਅਰ ਪ੍ਰੋਗਰਾਮ ਹੈ, ਉਹਦਾ ਹੀ ਇੱਕ ਹਿੱਸਾ ਬਣਾਇਆ ਜਾ ਰਿਹਾ ਹੈ। ਸੋ ਪਹਿਲੀਆਂ ਜਿਹੜੀਆਂ ਤਿੰਨ ਡਰੱਗਜ਼ ਨੇ ਇਹਦੇ ਵਿੱਚ ਐਡ ਕੀਤੀਆਂ ਜਾ ਰਹੀਆਂ ਨੇ, ਜਿਨ੍ਹਾਂ ਦਾ ਖਰਚਾ ਸਰਕਾਰ ਚੁੱਕੇਗੀ, ਉਹ ਹੈ ਪੋਟੈਲੀਜੀਓ, ਦੂਜੀ ਹੈ ਆਕਸਲਿਊਮੋ, ਤੀਜੀ ਹੈ ਐਪਕਿਨਲੀ। ਐਪਕਿਨਲੀ, ਇਹ ਦਵਾਈਆਂ ਦੇ ਨਾਂ ਨੇ ਜੀ, ਡਰੱਗਜ਼ ਨੇ, ਜਿਹੜੀਆਂ ਲਗਭਗ 30 ਵਿਅਕਤੀਆਂ ਨੂੰ ਇਸ ਵੇਲੇ ਸਾਲਾਨਾ ਦਿੱਤੀਆਂ ਜਾ ਰਹੀਆਂ ਨੇ। ਸਾਡੇ ਜਿਹੜੇ ਅਲਬਰਟਾ ਦੇ ਰਹਿਣ ਵਾਲੇ 30 ਲੋਕ ਨੇ ਜਿਹੜੇ ਇਸ ਤਰ੍ਹਾਂ ਦੀ ਬਿਮਾਰੀ ਨਾਲ ਜੂਝ ਰਹੇ ਨੇ, ਉਹਨਾਂ ਨੂੰ ਇਹ ਦਿੱਤੀਆਂ ਜਾ ਰਹੀਆਂ ਨੇ। ਹਰੇਕ 12 ਵਿੱਚੋਂ ਇੱਕ ਅਲਬਰਟਨ, ਹਰੇਕ 12 ਵਿਅਕਤੀਆਂ ਵਿੱਚੋਂ ਇੱਕ ਸਾਡਾ ਸੂਬਾ ਵਾਸੀ ਕਿਸੇ ਰੇਅਰ ਡਿਜ਼ੀਜ਼ ਦਾ ਸ਼ਿਕਾਰ ਹੋ ਜਾਂਦਾ ਹੈ ਤੇ ਇਹਦੇ ਨਾਲ ਫਾਈਨੈਂਸ਼ੀਅਲ ਬਰਡਨ ਚੁੱਕਿਆ ਜਾਵੇਗਾ ਜਿਹੜਾ, ਕਿਉਂਕਿ ਰੇਅਰ ਡਿਜ਼ੀਜ਼ ਹੈ, ਦਵਾਈ ਬੜੀ ਮਹਿੰਗੀ ਮਿਲਦੀ ਹੈ ਤੇ ਉਹਦਾ ਖਰਚਾ ਹੁਣ ਸਰਕਾਰ ਚੁੱਕੇਗੀ। ਇਹ ਐਗਰੀਮੈਂਟ ਦੋਹਾਂ ਸਰਕਾਰਾਂ ਨੇ ਆਪਸ ਵਿੱਚ ਕਰ ਲਿਆ ਹੈ, ਸੂਬੇ ਦੀ ਸਰਕਾਰ ਵੱਲੋਂ ਵੀ, ਫੈਡਰਲ ਸਰਕਾਰ ਵੱਲੋਂ ਵੀ। ਫੈਡਰਲ ਸਰਕਾਰ 162 ਮਿਲੀਅਨ ਡਾਲਰ ਅਗਲੇ 3 ਸਾਲਾਂ ਦੇ ਵਿੱਚ ਦੇਵੇਗੀ। ਤੇ ਹੁਣ ਸਵਾਲ ਇਹ ਹੈ ਕਿ ਜੇ ਸਰਕਾਰਾਂ ਇੱਦਾਂ ਤਾਲਮੇਲ ਬਣਾ ਕੇ ਚੱਲਣ, ਬਜਾਏ ਕਿ ਲੜਾਈ ਲਈ ਜਾਵੇ ਉਹਨਾਂ ਨਾਲ, ਲੜੀ ਜਾਂਦੇ ਆ ਇੱਕ ਦੂਜੇ ਦੇ ਨਾਲ, ਤੇ ਜੇ ਇਸ ਤਰ੍ਹਾਂ ਤਾਲਮੇਲ ਬਣਾ ਕੇ ਚੱਲਣ ਤਾਂ ਲੋਕਾਂ ਦਾ ਫਾਇਦਾ ਕਿੰਨਾ ਹੁੰਦਾ, ਇਸ ਗੱਲ ਦੀ ਜ਼ਰੂਰਤ ਉੱਤੇ ਜ਼ੋਰ ਦਿੱਤਾ ਜਾ ਰਿਹਾ।